ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਵਿੱਚ ਡੇਂਗੂ ਦੀ ਰੋਕਥਾਮ ਲਈ ਪਿੰਡਾਂ ਵਿੱਚ ਫੋਗਿੰਗ ਮਸ਼ੀਨਾਂ ਭੇਟ ਕੀਤੀਆਂ ਗਈਆਂ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਰ।
ਮੇਰੇ ਪਾਸ ਸ਼ਬਦ ਨਹੀਂ ਕਿ ਮੈਂ ਸਰਕਾਰ ਦੇ ਬਾਰੇ ਕੁਝ ਕਹਿ ਸਕਾਂ। ਮੇਰੇ ਨਾਲ ਇਹ ਇੱਕ ਬਹੁਤ ਵੱਡੀ ਘਟਨਾ ਹੋਈ, ਸਰਪੰਚ ਪੰਜ ਇੱਥੇ ਤੇ ਹੈਗੇ ਨੇ, ਉੱਥੇ ਪ੍ਰੋਬਲਮ ਹੋ ਗਈ ਸੀ। ਉਸ ਸਮੇਂ ਕਾਫੀ ਹੱਲਾ ਗੁੱਲਾ ਹੋਇਆ। ਇਹਨਾਂ ਨੇ ਪੰਜ ਅਪਰੋਚ ਕੀਤੀ, ਹੁਸ਼ਿਆਰਪੁਰ ਵੀ ਅਪਰੋਚ ਕੀਤੀ। ਉਸ ਵੇਲੇ ਤੋਂ ਲੈ ਕੇ ਸਾਡੇ ਜੋ ਪਿੰਡਾਂ ਦੇ ਵਿੱਚ ਫੋਗਿੰਗ ਦੀ, ਡੇਂਗੂ ਦੀ ਅੱਜ ਕੱਲ੍ਹ ਦੀ ਸ਼ਿਕਾਇਤ ਹੈਗੀ, ਆਮ ਬਿਮਾਰੀਆਂ, ਸੀਜ਼ਨਲ ਬਿਮਾਰੀਆਂ ਜਿਹੜੀਆਂ ਅਪਰੋਚ ਹੁੰਦੀਆਂ ਨੇ, ਉਸ ਵੇਲੇ ਹੁਸ਼ਿਆਰਪੁਰ ਇੱਥੋਂ ਸਾਰਾ ਕਰਕੇ ਤੇ ਥੋੜ੍ਹੀ ਜਿਹੀ ਸਾਨੂੰ ਇੱਕ ਤੰਗੀ ਵੀ ਮਹਿਸੂਸ ਹੋਈ, ਕਿਉਂਕਿ ਮੌਕੇ 'ਤੇ ਐਮਰਜੈਂਸੀ ਦਾ ਆ ਜਾਣਾ, ਸਡਨਲੀ ਬੜੀ ਪੈਨਿਕ ਹੁੰਦੀ ਹੈ, ਉਹ ਪੈਨਿਕ ਉੱਥੇ ਕ੍ਰੀਏਟ ਹੋਈ। ਤਾਂ ਅੱਜ ਖੁਸ਼ੀ ਹੈ ਕਿ ਦੋ ਮੀਟਿੰਗ ਸਾਡੀਆਂ ਹੋਈਆਂ ਸੀ regarding the malaria and this diarrhoea ਵਗੈਰਾ। ਇੱਕ ਕਮਿਸ਼ਨਰ ਦੀ ਇਹਦੀ chairman Sahib, commissioner of corporation, and one is settle in the this S D M ਸਾਹਿਬ। ਉਹਦੇ ਵਿੱਚ ਉਸ ਸਮੱਸਿਆ ਨੂੰ ਹੱਲ ਕਰਦੇ ਹੋਏ ਮੈਂ ਆਪਣੇ ਦਿਮਾਗ 'ਚ ਗੱਲ ਰੱਖੀ ਸੀ ਰਿਗਾਰਡਿੰਗ ਡਾਇਰੀਆ, ਜੋ ਕਪੂਰਥਲੇ ਜੋ ਕੁਛ ਹੋਇਆ, ਉਸ ਨੂੰ ਕੋਲੋਂ ਅਸੀਂ ਕਿਤੇ ਵੀ ਹਿੱਸੇ ਕਰਨਾ ਚਾਹੁੰਦੇ। ਤਾਂ ਉਸ ਕਰਕੇ ਅਸੀਂ ਇਹ ਮੀਟਿੰਗ ਕਰਕੇ ਡਿਫਰੈਂਟ ਡਿਫਰੈਂਟ ਦੋ ਮੀਟਿੰਗ ਕਰਕੇ, ਜਿੱਥੇ ਸ਼ਹਿਰ ਦੇ ਵਿੱਚ ਰੈਗੂਲਰ ਫੋਗਿੰਗ ਫੋਗਿੰਗ ਹੁੰਦੀ ਹੈ, ਉਸ ਲਈ ਕਿਉਂਕਿ ਸਾਨੂੰ ਪਾਸਟ ਤੋਂ ਕਾਫੀ ਸਬਕ ਮਿਲਿਆ ਸੀ। ਅੱਜ ਸਾਰੇ ਸਰਪੰਚ ਸਾਡੇ ਆਏ ਨੇ, ਸਾਰੇ ਹਾਜ਼ਰ ਹੋਏ ਨੇ। ਤੋ ਜਿਸ ਇਸ ਤਰ੍ਹਾਂ ਦੀ ਇਹਨਾਂ ਦੀ ਡਿਮਾਂਡ ਹੁੰਦੀ ਆ ਆਏਗੀ ਸਰਪੰਚ ਦੀ, ਵੱਡੇ ਪਿੰਡਾਂ ਵਿੱਚ ਖਾਸ ਕਰਕੇ ਅਸੀਂ ਉਹ ਬਕਾਇਦਾ ਇਹਦੀ ਜੋ ਫੋਗਿੰਗ ਦੀ ਮਸ਼ੀਨ ਹੈ, ਉਹਦਾ ਮਟੀਰੀਅਲ ਵਗੈਰਾ, ਜੋ ਰਾ ਮਟੀਰੀਅਲ, ਦਵਾਈ ਵਗੈਰਾ, ਉਹ ਸਾਰਾ ਅੱਜ ਮੌਜੂਦ ਸੱਜਣ ਜਿਹੜੇ ਵੱਡੇ ਪਿੰਡਾਂ ਵਾਲੇ ਸਰਪੰਚ ਆਏ ਨੇ ਤੇ ਸਾਰੇ ਹਾਜ਼ਰ ਨੇ। ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਬਹੁਤ ਵੱਡਾ ਇਹ ਉਪਰਾਲਾ ਹੈ ਕਿ ਪਿੰਡਾਂ ਦੇ ਵਿੱਚ ਵੀ ਅਸੀਂ ਫੋਗਿੰਗ ਦਾ ਸਿਸਟਮ ਕੀਤਾ ਕਿ ਜਿੱਥੇ ਅਸੀਂ ਸ਼ਹਿਰ ਦੇ ਵਿੱਚ ਕਾਨੂੰਨੀ ਫੋਗਿੰਗ ਕਰਦੇ ਹਾਂ। ਸੋ ਇਹਦੇ ਨਾਲ ਸਾਡਾ ਡਿਪਾਰਟਮੈਂਟ, ਵੀਡੀਓ ਡਿਪਾਰਟਮੈਂਟ ਜਿਹੜਾ ਹੈਗਾ, ਵੀਡੀਓ ਸਾਹਿਬ ਦੇ ਸਾਥੀ ਦੀ ਲੇਬਰ ਅਰੇਂਜ ਕਰਕੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਦਾ ਜਿਸ ਸ਼ਹਿਰ 'ਚ ਫੋਗਿੰਗ ਇਸ ਤਰ੍ਹਾਂ ਦੀ ਅਰਬਨ ਦੇ ਵਿੱਚ ਹੋਏਗੀ। ਔਰ ਮੈਨੂੰ ਖੁਸ਼ੀ ਹੈ ਕਿ ਇਹ ਕੰਮ ਅਸੀਂ ਬਹੁਤ ਜਲਦੀ ਇੱਕ ਹਫ਼ਤਾ ਪਹਿਲੇ ਮੀਟਿੰਗ ਹੋਈ, ਪਰ ਬਹੁਤ ਸ਼ੁਰੂ ਕਰ ਰਹੇ ਹਾਂ। ਉਹ ਸੀਜ਼ਨ ਜਿਹੜਾ ਹੁਣੇ ਸ਼ੁਰੂ ਹੋਇਆ, I appreciate this department, the B D O department, and appreciate the government. ਉਹਨਾਂ ਨੇ ਇਹ ਡਿਸੀਜਨ ਲੈ ਕੇ ਤੁਹਾਡੇ ਪਿੰਡਾਂ ਦੇ ਵਿੱਚ ਜੋ ਡੇਂਗੂ ਦਾ ਡਾਇਰੀਆ ਵਗੈਰਾ ਹੱਲ ਕਰਨ ਵਾਸਤੇ ਅੱਜ ਇਸ ਫੋਗਿੰਗ ਸ਼ੁਰੂ ਕੀਤੀ ਜਾ ਰਹੀ। ਧੰਨਵਾਦ, ਜੈ ਹਿੰਦ।
ਠੀਕ ਹੈ ਜੀ।